100 ਹੀ ਪੈਂਦਾ, 100 ਤਾਂ ਤੂੰ ਦੇਣਾ।
ਹਾਂ ਬਾਈ, ਕਿਹੜਾ ਪਿੰਡ ਆਪਣਾ? ਬਰੂ ਵਾਲੀ ਮੰਡੀ।
ਦੇਣਾ ਹੀ ਹੈ 100 ਹੀ।
ਕਿੰਨਾ ਕੁ ਚਿਰ ਹੋ ਗਿਆ ਬਾਈ ਆਇਆਂ ਨੂੰ?
ਅੱਧਾ ਘੰਟਾ ਹੀ ਹੋਇਆ।
ਅੱਧਾ ਘੰਟਾ ਹੋਇਆ। ਪਹਿਲਾ ਸੌਦਾ surewala bakramandi ਦੇ ਬਾਈ ਜੀ ਹੋ ਗਿਆ। ਬੱਕਰੀ ਵੀ ਤੁਹਾਨੂੰ ਦਿਖਾਉਣੇ ਆ। ਇਹ 8000 ਦਾ ਹੋਇਆ ਹੈ। ਲਿਖਾਈ ਕਿਹਨੇ ਕਰਾਉਣੀ ਹੈ ਜੀ?
ਆਪਣਾ ਆਪਣੀ ਆ।
ਠੀਕ ਹੈ ਜੀ। ਅੰਕਲ ਕ੍ਰਿਸ਼ਨ ਨੇ ਲੈ ਲਈ, ਛੱਤਿਆਣੇ ਦੇ ਨੇ ਇਹ। ਤੇ ਬਹੁਤ ਚੰਗੀ ਬੱਕਰੀ ਹੈ ਦੋਸਤੋ, ਤੁਹਾਨੂੰ ਦਿਖਾਉਣੇ ਆ। ਹਜੇ ਪਹਿਲਾ ਸੌਦਾ surewala bakramandi ਦੇ ਵਿੱਚ ਹੋਇਆ। ਸਵੇਰ ਸਵੇਰ ਦਾ ਟਾਈਮ ਆ। ਗੱਭਣ ਆ ਬਾਈ ਇਹ ਬੱਕਰੀ ਤੇ ਕਦੇ 15 ਦਿਨ ਲੈਂਦੀ ਆ ਜੀ, 15-18 ਦਿਨਾਂ ਦੀ ਕੱਚੀ ਆ। ਦੇਖ ਸਕਦੇ ਹੋ ਤੁਸੀਂ, ਸਾਰੇ ਵੀਰ ਮੰਡੀ 'ਚ ਪਹੁੰਚ ਚੁੱਕੇ ਆ ਤੇ ਪਹਿਲਾ ਸੌਦਾ ਇਹ surewala bakramandi ਦਾ। ਹਾਂਜੀ ਬਾਈ ਜੀ, ਪੈਸੇ ਆ ਗਏ?
ਹਾਂਜੀ।
ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ। ਲਓ ਬਾਈ, ਠੀਕ ਹੈ ਜੀ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ।
ਇਹ ਤਾਂ ਬਹੁਤ ਵੀਡੀਓ ਬਣੀਆਂ ਹੋਈਆਂ।
ਹਾਂ ਠੀਕ ਆ, ਪੈਸੇ ਵੱਟ ਲੈਣਾ ਤੂੰ, ਆਉਣ ਸਾਰ ਵੀਡੀਓ ਬਣਨੀਆਂ ਹੀ ਆ ਬਾਈ। ਕਿਹੜਾ ਬੱਕਰਾ ਬਾਈ?
ਆਹ ਕਿਹੜਾ ਬਾਈ?
ਆਹ ਬਲੀਡਰ ਹੈ?
ਹਾਂਜੀ, ਆਹ ਬਰੀਡਰ।
ਕਿੰਨੇ ਦਾ ਵੇਚਤਾ ਬਰੀਡਰ ਇਹ?
ਕਾਹਨੂੰ ਨੰਗਾ ਕਰਦੀ ਹੈ।
8.5 ਦਾ। ਠੀਕ ਆ, ਨਹੀਂ ਕੋਈ ਚੱਕਰ ਨਹੀਂਗਾ, ਬਹੁਤ ਚੰਗਾ ਬੱਕਰਾ।
ਨਹੀਂ, ਐ ਨਾ ਕਈ ਵੇਚ ਲਾ।
ਐ ਨੂੰ ਕੋਈ ਗੱਲ ਨਹੀਂ, ਇਹਨਾਂ ਨੇ ਹਾਂ, ਇਹਨੂੰ ਹੋਈ ਬਾਈ ਮਾੜਾ ਜਿਹਾ।
ਪੂਰਾ ਸਫਰ ਹੈ।
ਲਓ ਵੀ ਆਹ ਕੰਨ ਕੋਨਾ ਬਹੁਤ ਚੰਗਾ ਬੱਕਰੇ ਦਾ।
ਲਿਆ ਨਾ ਜੋ ਮਹੀਨਾ।
ਤੇ 8.5 ਦਾ ਬਾਈ? ਹਾਂਜੀ। ਬਹੁਤ ਵਧੀਆ ਬੱਕਰਾ ਬਾਈ ਇਹ ਤੇਰਾ, ਲੈਣੀਆਂ ਕਰੇ। ਕੰਨ ਕੁੰਨ ਬਹੁਤ ਚੰਗਾ ਇਹਦਾ।
ਬਾਈ ਕਿਆ ਸਫਰ ਹੈ ਵੇਖੀ।
ਵੇਖੀ, ਸਾਈਡ ਤੇ ਹੋ ਜਾ।
ਕੰਨ ਕੋਨ ਪੂਰਾ ਸਫਰ ਹੈ ਬੱਕਰੇ ਦਾ।
ਹਾਂ, ਤੇ ਬਾਈ ਇਹ ਕਿੰਨੇ ਚਿਰ ਦਾ ਇਹ?
ਇਹ ਬਾਈ ਹੈਗਾ 15-16 ਮਹੀਨਿਆਂ ਦਾ ਹੀ ਹੈ ਲੈ।
15-16 ਮਹੀਨੇ ਦਾ, 8.5 ਦਾ ਦੇਦਾ ਹੈ। ਦੰਦੀ ਕਿਵੇਂ ਆ?
ਦੰਦੀ ਬਾਈ ਚੌਗੀ ਦੀ ਪੱਟ ਗਿਆ।
ਠੀਕ ਹੈ ਬਾਈ। ਲਾ ਵੀ ਈਸਰ ਨੇ ਲੈ ਲਿਆ। ਕਿਹੜਾ ਪਿੰਡ ਆਪਣਾ ਜੀ? ਰੁਪਾਣਾ। ਰੁਪਾਣਾ ਪਿੰਡ ਆ ਬਾਈ ਦਾ। ਬਹੁਤ ਵਧੀਆ ਭਾਅ ਨਾਲ ਬੱਕਰਾ ਮਿਲ ਗਿਆ। ਲਿਖਾਈ ਕਰਾ ਲਓ ਬਾਈ, ਆਪੋ ਆਪਣੀ ਲਿਖਾਈ। ਠੀਕ ਹੈ ਬਾਈ, ਠੀਕ ਹੈ, ਧੰਨਵਾਦ ਜੀ। ਨਹੀਂ ਨਹੀਂ, ਸਹੀ ਹੈ, ਸਹੀ ਹੈ। ਕਿਹੜੇ ਪਿੰਡੋਂ ਲਿਆਂਦੀ ਬਾਈ?
ਯਾਰ ਮਾਰੀ ਬਾਈ ਹੱਥ ਯਾਰ।
ਮੱਲਣ।
7000 ਦੀ ਮੁਕਾ ਦੀ ਯਾਰ, ਹੋਰ ਕੀ ਭਾਲਦਾ ਯਾਰ।
ਗੱਭਣ ਆ ਬਾਈ ਇਹ? ਗੱਭਣ ਆ, ਖਾਲੀ ਆ?
ਖਾਲੀ ਆ ਯਾਰ ਭੰਮੇ।
ਫੇਰ ਦੇ ਬਾਈ ਯਾਰ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ?
ਸਾਮਣ ਭਾਦੋ ਦਾ ਮੰਦਾ ਯਾਰ ਤੋਂ।
ਹਾਂ।
ਹੈ ਉਹ ਲੋਕ ਗੁਲਗੁਲੇ ਖਾਈ ਜਾਂਦੇ ਆ, ਵੀੜ ਨੂੰ ਨਹੀਂ ਹੱਥ ਲਾਉਂਦਾ।
ਲਿਆ ਉਰੇ ਬਸ।
ਉਹ ਤਰਦੇ ਰੱਖ ਲਈ ਤੂੰ।
ਤੇ ਲਿਖਾਈ ਉਹ ਕਰਾਊਗਾ।
ਲਿਖਾਈ ਉਹ ਕਰਾਊਗਾ, ਲਿਖਾਈ ਉਹ ਕਰਾਊਗਾ ਆਪੇ। ਲਓ ਵੀ ਆਹ ਪੱਠ 3500 ਦੀ ਕਰਤੀ ਆ, ਲਿਖਾਈ ਬਾਈ ਨੇ ਕਰਾਉਣੀ। ਕਿਹੜਾ ਪਿੰਡ ਆ ਬਾਈ ਆਪਣਾ?
ਆਪਣਾ ਆਬਲੂ ਆ ਬਾਈ।
ਆਬਲੂ। ਇਹਨਾਂ ਨੇ ਬਾਈਆਂ ਨੇ ਲਈ ਆ। ਪੈਸੇ ਗਿਣਦੇ ਬਾਪੂ ਨੂੰ।
ਠੀਕ ਆ ਬਾਈ।
ਠੀਕ ਆ ਬਾਈ, ਠੀਕ ਆ। ਬਹੁਤ ਬਹੁਤ ਧੰਨਵਾਦ।
ਯਾਰ ਨਹੀਂ ਬਾਈ, ਮੈਂ ਨਹੀਂ ਲੈਣੀ ਯਾਰ, ਨਹੀਂ ਇਹਨਾਂ ਨੂੰ ਨਹੀਂ ਬਾਈ, ਲਿਖਾਈ ਕਰਾ, ਆਪੋ ਆਪਣੀ, ਆਪੋ ਆਪਣੀ ਕਰ ਲਾ।
ਕਿੰਨੇ ਚ ਹੋ ਗਈ ਯਾਰ?
6000 ਮੰਗਦੇ।
ਗਿਆਨੀ, ਕੀ ਹਾਲ ਆ?
ਠੀਕ ਆ, ਵਧੀਆ।
ਕੀ ਕਰਤਾ?
ਘਾਟੇ ਨਾਲ ਦੇਤੀ ਪੱਠ 1000 ਰੁਪਏ ਨਾਲ।
ਕਿੰਨੇ ਦੀ?
5.5 ਦੀ ਦੇਤੀ।
5.5 ਦੀ? ਬਹੁਤ ਪੈਸੇ ਵਟੇ ਗਏ ਯਾਰ।
ਤਾਂ ਆਪਣੇ ਲਈ ਸੀ ਯਾਰ।
ਉਹ ਜਾਣ ਦੇ, ਕੋਈ ਨਹੀਂ।
ਯਾਰ ਮਾਲੀ ਲਿਖਾਈ ਕਰ।
ਉਹ ਕੱਲਾ ਕੰਨ ਹੀ ਆ।
ਐਵੇਂ ਨਾ ਕਰਿਆ।
ਉਹ ਨਹੀਂ ਯਾਰ।
ਕਿੰਨੇ ਚ ਕਰਤੀ ਹੋਣਾ?
ਹੁਣ 5.5, 500 ਰੁਪਇਆ ਲਿਖਾਈ ਠੁੱਕੂਗੀ।
ਚੱਲ ਕੋਈ ਨਹੀਂ, ਕਰ ਲਓ ਯਾਰ ਵਾਧਾ ਘਾਟਾ।
ਕਿਹੜੀ ਹੋਈ ਆ?
ਆਹਾ ਚਿੱਟੀ।
ਕਿੰਨੇ ਦੀ ਕਰਤੀ?
5.5 ਦੀ।
ਦਲਾਲੀ ਮੰਗਦੇ ਤੇਰੇ ਤੋਂ।
ਕੰਨ ਬਹੁਤ ਲੰਮਾ ਹੈ।
ਆ ਫੜ ਲੈ ਕੇ 100 ਨਾਲ ਗੋਲਾ ਪੈਂਦਾ ਹੁਣ। ਕੁਛ ਨੀ ਹੁੰਦਾ।
ਬੋਣੀ ਕਰ ਯਾਰ ਗਿਆਨੀ।
ਗੱਡੀ ਆ ਕੇ ਢੱਲੀ।
ਰੱਤੇ ਖੇੜੇ ਵਾਲੇ ਗਿਆਨੀ ਨੇ ਤੜਕੇ ਤੜਕੇ ਆ ਕੇ ਬੋਣੀ ਕਰ ਲਈ ਵੀ ਸੂਰੇ ਵਾਲੇ।
500-500 ਪਾਏ ਆ, ਆਏ ਵੇਖ ਲਓ ਪੰਜ
500 500 ਪਾਏ ਸਿੱਧੇ।
500-500 ਦਾ ਪਾਇਆ, ਉੱਠਿਆ ਵੀ 500 ਆ ਵਿੱਚੋਂ।
ਚੱਲ ਕੁਛ ਨਹੀਂ
ਉਹ ਐ ਤਾਂ ਉੱਡਦੇ ਹੀ ਹੁੰਦੇ ਆ ਫਿਰ।
ਘਾਟਾ ਵਾਧਾ।
ਵੇਖ ਲੈ ਥਣ ਥੁਣ।
ਨਹੀਂ ਯਾਰ, ਚੱਲਣੀ ਨਹੀਂ ਯਾਰ।
ਘਾਟਾ ਪਾ ਜੇ ਮੈਨੂੰ ਪਾ ਜੀ।
ਕੋਈ ਨਹੀਂ, ਪਹਿਲਾਂ ਨਾ ਆਪਾਂ ਦੇਖਦੇ ਨਹੀਂ, ਬਾਈ ਕਹਿੰਦਾ ਆਏ ਨਹੀਂ ਹੁੰਦੀ ਐ, ਮੈਂ ਕਿਹਾ
ਪਤਾ ਕੀ ਗੱਲ ਹੈ, ਇਸ ਬੰਦੇ ਦਾ ਦਿਲ
ਜਿਹੜਾ ਸੌਦਾ ਕਿਸੇ ਨੂੰ ਫਿੱਟ ਨਾ ਆਵੇ, ਉਹ ਸਾਨੂੰ ਮੋੜ।
ਉਹ ਮੇਰੀ ਗੱਲ ਤਾਂ ਸੁਣ ਲੈ ਖੰਡ ਮਿਸ਼ਰੀ, ਵੀ ਬੰਦਾ ਵੇਖ, ਇੱਕ ਤਾਂ ਦਿਲ ਦਾ ਕਹਿਰ ਹੈ, ਇੱਕ ਘਰੋਂ ਝਿੜਕਾਂ ਪੈਂਦੀਆਂ, ਇੱਕ ਊਂ ਗੋਲੀ ਗਾਲੀ ਖਾਂਦਾ ਹੈ। ਜੇ ਇਸ ਬੰਦੇ ਨੂੰ ਕੁਝ ਹੋ ਗਿਆ, ਸਾਨੂੰ ਦੋ
ਚੱਲ ਬਾਈ ਆ ਜਾ।
ਜ਼ਿੰਮੇਵਾਰ ਕੌਣ? ਇਧਰ ਨੂੰ ਹੀ ਬਈ।
ਆ ਜਾ ਬਾਈ ਇੱਧਰ।
ਜਾਂ ਲਿਖਾਈ ਕਰਾਓ ਬਈ।
ਗੌਰੂ ਕਿੱਧਰ ਗਿਆ?
ਕਰਾ ਲਓ ਲਿਖਾਈ ਬਾਈ, ਬਹੁਤ ਵਧੀਆ ਪਾਠਾ ਆ। ਤੇ ਬਾਈ ਨੇ ਥਣ ਮਗਰੋਂ ਵੇਖਿਆ, ਚਾਰ ਥਣ ਸੀ।
ਉਹ ਤੁਸੀਂ ਤਾਂ ਐਂ ਜੱਗੀ ਤੇ ਕਮਾ ਲਓ ਯਾਰ, ਹੋਰ ਭਾਈ ਜਾਣਾ ਹੀ ਨਾ ਪਤਾ।
ਕੀ ਮੰਗਿਆ ਕੀ ਹੈ ਬਾਈ ਨੇ?
ਬਾਈ ਯਾਰ ਮੰਗਿਆ ਕੋਈ ਨਹੀਂ, ਮੈਂ 7 ਦੀ 65 ਦੀ ਕਦੀ ਮੈਂ ਲੈ ਜਾ।
ਤੇਰੀ ਇਹ?
ਹਾਂ।
ਹਾਂ ਬਾਈ, ਤੂੰ ਕੀ ਆਣਾ?
4000।
ਦੇਖੋ ਬਾਈ।
ਸੀਰੇ ਨਾ ਜਾ, ਲੈ ਕੇ ਜਾਣਗੇ, ਭੱਜਣ ਦਾ ਕੋਈ।
ਲੈ ਫੜ ਫੜ, 4200 ਦੀ ਹੋ ਗਈ।
ਬੱਲੇ ਆ ਤੇਰੀ। ਕਹਿੰਦਾ ਮੈਂ ਮਰ ਕੇ ਯਾਰ ਦਾ ਦੀਦਾਰ ਪਾਇਆ, ਤੂੰ ਕਹਿੰਦਾ ਐਵੇਂ ਲੱਭ ਜਾ। ਮਸਾਂ ਆਏਗਾ ਮਰ ਕੇ ਤੂੰ ਕੰਮ ਵਾਸਤੇ।
ਗੱਲਾਂ ਸਿੱਖਦਾ ਜਾਂਦਾ ਰਾਜੂ ਵਾਂਗੂ ਇਹ ਵੀ। ਰਾਜੂ ਨਾਲ ਰਹਿੰਦਾ ਨਾ, ਉਹ ਤਾਂ ਗੱਲਾਂ ਉਹਦਾ ਜੂਠਾ ਜਾਠਾ ਖਾਧਾ ਇਹਦਾ।
ਇਹਦਾ ਚੱਤੋ ਪਰ ਰਾਜੂ ਜੂਠਾ ਖਾਂਦਾ ਸੀ, ਨਹੀਂ ਨਾ ਖਾਂਦੇ।
ਹਾਂ।
ਚਾਰਨੀਆਂ ਸਾਨੂੰ ਤਾਂ 200 ਰੁਪਏ ਨਾਲ ਮਸਲਾ।
ਸਹੀ ਆ।
ਅਸੀਂ ਤਾਂ 200 ਨਾਲ ਸਾਰਨਾ, ਇਹਨੇ 1000 ਨਾਲ ਵੀ ਨਹੀਂ ਸਾਰਨਾ। ਸਾਨੂੰ ਤਾਂ ਐ 200 ਬਣ ਗਿਆ, ਕਹਿੰਦਾ ਕਿ ਬਹੁਤ ਬਣ ਗਏ।
ਚੱਲ ਚੱਲ ਕਰੋ, ਕਿਵੇਂ ਕਰਦੇ ਆ?
ਬਾਈ ਮੈਂ ਬਾਈ ਪੰਜ ਤੱਕ ਨਾ ਮਾਰੋ ਮੱਥਾ, ਤੁਸੀਂ ਨਾ ਮਾਰੋ।
ਨਹੀਂ ਦਿੰਦੀ ਰੋਟੀ, ਤੂੰ ਮੰਨ ਲੈ।
ਤੇ ਮੈਂ ਤੁਹਾਨੂੰ ਪੱਠ ਫੜਾਉਂਦਾ ਸੀ, ਮੈਂ ਤਾਂ ਅੜਨ ਵਾਲਾ ਬੰਦਾ ਥੋੜਾ।
4500 ਦੀ ਦੇ ਯਾਰ।
ਨਾ।
ਲਿਖਾਈ ਤੂੰ ਕਰਾਉਣੀ ਆ।
ਫੜ, ਹੁਣ ਕਹਤਾ ਨਾ।
ਨਹੀਂ ਦੇਣੀ ਉਹ ਨਹੀਂ ਬਾਈ।
4500 ਦੀ ਹੋ ਗਈ।
ਜਾ ਯਾਰ ਸੀਰੇ, ਮੈਂ ਤੈਨੂੰ ਮੋੜਦਾ ਤੇਰਾ।
ਹੋ ਗਈ, ਹੋ ਗਈ, ਹੋ ਗਈ।
ਗੱਲ ਸੁਣ ਲੈ ਮੇਰੀ।
ਗਿਣ ਦੇ ਪੈਸੇ ਬਾਈ।
ਓਏ ਆਪਾਂ ਨੂੰ ਕੁਛ ਆਉਂਦਾ।
ਲੱਖਾਂ ਸੌਦੇ ਕਰਵਾਏ।
ਓਏ ਜਾ ਯਾਰ ਬਾਈ, ਜੇ ਕੋਈ ਰੋਟੀ ਵਾਲੀ ਕਿਹੜਾ ਆੜੂਗਾ ਭੋਮੇ ਯਾਰ। ਨਹੀਂ, 45 ਨਹੀਂ ਦਿੰਦਾ ਭਰਾਵਾ, ਘਾਟਾ ਨਾ ਪਾ।
ਤੂੰ ਦੱਸ ਦੇ ਵੀ ਕਿੰਨੇ ਸੌਦੇ ਕੀਤੇ ਕਦੇ ਨਾ ਅੜੀ ਕੀਤੀ ਆ?
ਗੱਲ ਸੁਣ ਲਾ, ਆਹ ਹੁਣ ਵੀਡੀਓ ਚੱਲੀ ਜਾਂਦੀ, ਹੁਣ ਘਵਾ ਨਾ ਮੈਥੋਂ, ਖਮਸ ਦੀ ਆਪ ਲਈ ਆ। ਹਾਂ, ਕਿਤੇ ਹੁਣ ਬਾਹਲੀਆਂ ਸਪਲਾਈਆਂ ਕਰਾਈਆਂ। ਤੂੰ ਆ ਮੇਰਾ ਭਾਈ ਰੱਬ ਵਰਗਾ ਬੰਦਾ, ਊਂ ਲੈ ਜਾ ਭਾਵੇਂ। ਹਾਂ।
ਚੱਲ ਊਂ ਦੇ ਦੇ ਫਿਰ।
ਯਾਰ ਮੈਨੂੰ ਘਾਟਾ ਪਾ ਕੇ ਕਿਉਂ ਲੈਣਾ ਚੀਜ਼ ਯਾਰ, ਤੂੰ ਲੈ ਆਓ।
ਹਾਂ ਬਾਈ।
ਆ ਪਰ ਤੇ ਹੱਥ ਤਾਂ ਮਾਰ, ਉਵੇਂ ਤਾਂ ਨਹੀਂ ਖਰੀਦ ਲਈ।
ਮਾਰ ਹੱਥ ਹੀ ਮਾਰ ਦੇ।
ਹਾਂ ਤੇ ਫੇਰ
ਕੀ ਮਾਨਤਾ ਨੇ ਕਰੇਗਾ ਪੰਜ ਚੋਂ?
ਯਾਰ ਬਾਈ ਲਈ ਆ ਭੋਮੇ ਯਾਰ, ਖਰਚਾ ਉੱਤੇ ਪਿਆ। ਇਹ ਤਾਂ ਮੈਨੂੰ 45 ਕੱਢ ਕੇ ਖੜਿਆ।
100 ਰੁਪਇਆ ਛਡਾ ਦਿਆਂਗੇ ਯਾਰ, ਹੋਰ ਦੱਸ ਇਹਨੂੰ ਕਹਿ ਕੇ।
ਯਾਰ ਲਿਖਾਈ ਕਰਾ ਦਈਏ ਪੰਜ ਚੋਂ ਤੋਂ।
ਜੇ ਪੰਜ ਦੀ ਕਹੀ।
ਜਾ ਕਰਾ ਦੇ, ਲਿਖਾਈ ਕਰਾ ਦੇ ਯਾਰ, ਫੜਾ ਸਿਰੇ।
ਓਏ ਭੋਮੇ ਤੂੰ ਇੱਕ ਮਿੰਟ ਆਈ, ਮਾੜਾ ਹੱਥ ਮਾਰੀ ਪੱਟ।
ਮੈਂ ਵੇਖ ਲਈ ਦੂਰੋਂ ਹੀ, ਮੇਰੀ ਨਿਗਾਹ ਕੰਮ ਕਰਦੀ ਆ।
ਐਵੇਂ ਤਾਂ ਡਰਾਈ ਕਰਾਈ।
ਉਹ 9 ਕਿਲੋ ਵਜਨ ਹੈਗਾ, ਫਿਰ ਹੁਣ ਕੀ?
9 ਕਿਲੋ ਪੱਠ ਹੋਊਗੀ।
ਓਏ ਯਾਰ 9 ਕਿਲੋ ਮੁਕਤੀ ਰੱਖ ਲਈ ਜਾ।
ਤੂੰ ਪੈਸਿਆਂ ਦੀ ਦੇ ਯਾਰ।
ਪੈਸਾ ਨਾ ਦੇ ਆ ਮਾਰੀ।
ਤੇ ਉਹ ਪੰਜ ਫੜਾ ਯਾਰ, ਲਿਖਾਈ ਆਪੇ ਕਰਾਊਗਾ ਸੂਰੇ ਵਾਲਾ।
ਹੱਥ ਤੇ ਲਾ ਮਾੜਾ ਜਾ।
ਵੇਖ ਲਈ ਮੈਂ, ਹੱਥ ਮੇਰੇ ਲੱਗਿਆ ਹੀ ਆ।
ਮਾਰੀ ਜਾਂਦਾ ਕੋਈ ਐਵੇਂ ਥੋੜਾ ਯਾਰ ਕਹਿ ਲੈ ਮਾਲ ਹੀ।
ਚੱਲ ਦੇ ਯਾਰ, ਪੰਜ ਦੀ ਦੇ।
200 ਉੱਤੇ ਹੋ ਗਈ ਹੁਣ ਬਸ।
ਕਿੰਨੇ ਤੋਂ? ਉਹ ਨਹੀਂ ਫਿਰ ਮੈਨੂੰ ਯਾਰ 300 ਮੈਂ ਕਿੱਧਰੋਂ ਲਿਆਉਂਗਾ?
300 ਘੱਟ ਹੋ
ਓਏ ਭਰਾਵਾ 200 ਦਾ ਪੈਟਰੋਲ ਪਵਾ ਕੇ ਲਿਆ ਯਾਰ। ਲੈ ਯਾਰ।
ਆਈ ਕਦਾ ਤਾਂ 200 ਤੇ
ਇਹਦੇ ਮੇਰੇ ਸਾਲ ਲਗਾ ਘਾਟਾ ਪਾਣਾ ਮੇਰੀ ਸਾਲ।
ਨਹੀਂ ਗੱਲ ਮੁੱਕੀ ਹੁਣ।
ਨਹੀਂ ਫੇਰ ਨਹੀਂ, ਫੇਰ ਧੱਕਾ ਤੁਹਾਡਾ।
ਧੱਕਾ ਕਾ
ਫਿਰ ਊਂ
ਗਿਣ ਲਾ ਪੈਸੇ, ਗਿਣ ਲਾ ਜੱਗੀ।
ਨਹੀਂ ਫਿਰ ਭੋਮੇ ਯਾਰ ਘਾਹ ਲੱਗਿਆ ਜੋ ਘਟਾਈ ਜਾਂਦੇ ਆ।
ਉਹਨੂੰ ਤਾਂ ਲਿਖਾਈ ਹੋ ਜਾ ਪਾਏ ਨਹੀਂ।
ਬਾਈ ਤੂੰ ਤੇ ਮੇਰਾ
ਉਹਦਾ ਬੋਲਿਆ ਹੀ ਨਹੀਂ ਯਾਰ ਵਿਚਾਰਾ।
ਗੱਲ ਸੁਣ, ਤੇਰੇ ਅੱਗੇ ਝੂਠ ਮਾਰਿਆ ਕਦੇ? ਉਹ ਨਹੀਂ ਮੈਂ ਝੂਠ
ਆਹ ਪੱਠ ਦਾ ਸੌਦਾ ਹੋ ਗਿਆ ਬਾਈ 200 ਘੱਟ 5000 ਦਾ।
55 ਕਹਿੰਦਾ ਗੱਲਾਂ ਦਾਵਾਂ ਤੂੰ।
ਸੌਦਾ ਸਿਰੇ ਲੱਗ ਗਿਆ, ਗਿਣ ਦਿਓ ਪੈਸੇ ਬਾਈ।
ਆਜ ਤੂੰ ਪੁੱਛ ਲਾ ਪੂਰਨ ਨੇ, ਮੈਂ ਤਾਂ ਖਾਣੀ ਗਾਣੀ ਆ ਯਾਰ ਵੀ ਮੇਰੀ ਤਾਂ ਝੂਠ ਮਾਰੂਗਾ ਤੀਜੇ ਦਾ ਬੰਦਾ।
ਚੱਲ ਪੈਸੇ ਪੂਰੇ ਕਰ ਲਾ ਤੂੰ, ਵਧੀਆ।
200 ਪਿੱਛੇ ਮੈਨੂੰ ਗੱਪ ਮਾਰ 200 ਬਾਈ ਯਾਰ।
ਬਾਈ ਨਾ ਕਸਾਈਆਂ ਵਾਰ ਸੀ ਦੇ ਨਾ ਵਾੜਾ ਪੂਰਨ ਖੜਾ ਸਾਂਝਾ ਬੰਦਾ, ਇਹਨੂੰ ਪੁੱਛ ਲੈ, ਇਹਨੂੰ ਪੈਸੇ ਦੇ ਦੇ।
ਮੈਂ ਤਾਂ ਲੈ ਕੇ ਆਇਆ ਮੈਂ ਤਾਂ ਕਹਾ 100 ਪਿੱਛੇ ਮੈਂ ਗੱਪ ਮਾਰ ਕੇ।
ਮੈਂ ਨਹੀਂ ਮਾਰਦਾ ਝੂਠ, ਤੁਹਾਡੇ ਨਾਲ 200 ਦੇ ਵੀ ਮਾਰੂੰਗਾ ਯਾਰ।
ਚੱਲ 100 ਹੋਰ ਦੇ ਯਾਰ, ਫੜਾ ਦੇ 100, ਕੋਈ ਨਹੀਂ ਬਸ ਦੇ ਦੇ 100 ਰੁਪਏ।
ਪੈਸੇ ਨਹੀਂ ਕੋਈ ਲੋੜ ਨਹੀਂ ਮੈਨੂੰ, ਪੈਸੇ ਨਾ ਦੇ, ਮੈਂ ਪੂਰੇ ਪੈਸੇ ਲੈਣੇ। ਇਹ ਥੋਨੀ ਜਵਾਨ ਮੈਂ 2 ਰੁਪਏ ਕਮਾਵਾਂ।
ਓਏ ਯਾਰ ਲਾ ਹੋਈ।
ਤਾਂ ਮੈਂ ਤੁਹਾਡੀ ਲੱਦ ਕੇ ਲੈ, ਮੈਂ ਤੁਹਾਡਾ ਨੌਕਰ ਹੈਗਾ।
ਡੁੱਟਣ ਮਾਰਦਾ।
ਹੋਰ ਕੀ ਲੱਦ ਕੇ ਲੈ ਤੁਹਾਡੀ 200 ਦਾ ਪੈਟਰੋਲ ਬਾਲ ਕੇ ਆਇਆ। ਗੱਲਾਂ
200 ਦਾ ਵੰਗਲ ਸ਼ਹਿਰੋਂ ਆਇਆਗਾ।
ਆਹੋ ਉਹੀ ਗੱਲ ਆ 100 ਰੁਪਏ।
ਓਏ ਭਰਾਵਾ ਮੈਂ ਕੋਈ ਖਾਦਾ ਨਹੀਂ ਪੀਤਾ ਨਹੀਂ ਯਾਰ, 200 ਅਜ ਘੱਟ ਆ ਯਾਰ। ਮੈਂ ਤਾਂ ਪਾਣੀ ਦੀ ਘੁੱਟ ਵੀ ਨਹੀਂ ਪੀਤੀ ਮੰਡੀ ਜਾ ਕੇ। ਉਹ ਮੰਡੀ ਦਾ ਹੈਂ ਗੱਲ ਸੁਣ ਸੀਰੇ, ਲਿਖਾਈ ਮੈਂ ਕਰਵਾ ਦੂੰ, ਲਿਖਾਈ ਕੋਈ ਤੁਹਾਨੂੰ ਕੋਈ ਨਹੀਂ ਬੋਲਦਾ। ਹਾਂ ਤੁਸੀਂ ਮੈਨੂੰ ਪੈਸੇ ਤਾਂ ਪੂਰੇ ਕਰੋ। ਉਹ ਲੈ ਕੇ ਆਇਆ ਯਾਰ, ਜਾ ਯਾਰ, ਤੁਸੀਂ ਯਕੀਨ ਨਹੀਂ ਕਰਦੇ ਲੋਕ।
ਅੜਿਆ ਪਿਆ।
ਸਾਂਝਾ ਬੰਦਾ ਹੈਗਾ।
ਕਰਤੀ।
ਓ ਯਾਰ 100 ਘੱਟ ਦੇ ਆ ਭਾਵੇਂ ਮੈਂ ਲਿਖਾਈ ਕਰਾ ਦੇ ਬਾਈ।
ਲਿਖਾਈ ਇਹਨੇ ਆਪ ਦੀ ਕਰਾਉਣੀ, ਉਹਨੇ ਆਪ
ਨਹੀਂ ਯਾਰ ਫਿਰ।
ਚੱਲ ਠੀਕ ਆ ਯਾਰ, ਬਹੁਤ ਵਧੀਆ।
ਹਾਂ।